ਆ ਜਿਹੜੀ ਸਰਕਾਰ ਹੈ ਝਾੜੂ ਵਾਲੀ, ਹੈ ਜੀ ਨੀਚ ਹਰਕਤਾਂ ਤੇ ਆ ਗਈ ਹੈ। ਉਹ ਸੋਚਦੀ ਹੈ ਕਿ ਧੱਕਾ ਕਰਕੇ, ਡਰਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਤੁਸੀਂ ਬਦਲ ਦੋ, ਬਦਲਾ ਦੋਗੇ, ਉਹਨੇ ਸੋਚ ਬਦਲ ਦੋਗੇ। ਦੇਖੋ, ਸਾਡੇ ਜਥੇਦਾਰ ਜੀ, ਮੈਂ ਬਹੁਤ ਪੁਰਾਣਾ ਇਹਨਾਂ ਨੂੰ ਜਾਣਦਾ, ਮੇਰੇ ਬਜ਼ੁਰਗਾਂ ਨਾਲ, ਵੱਡੇ ਬਾਦਲ ਸਾਹਿਬ ਦੇ ਸਾਥੀ ਹੈ। ਇਹਨਾਂ ਨੇ ਕਿੰਨਾ ਸੱਠ ਸਾਲ ਤੋਂ ਇੱਥੇ ਰਹਿ ਰਹੇ ਹੈ, ਸਾਰਾ ਰਿਕਾਰਡ ਇਹਨਾਂ ਦੇ ਨਾਲ ਹੈ। ਇਹਨੀ ਇਹਨਾਂ ਸਾਰਾ ਢਾਇਆ ਕਿਉਂ? ਕਿਉਂਕਿ ਇਹਨਾਂ ਨੂੰ ਕਿਹਾ ਗਿਆ ਕਿ ਮੇਅਰ ਦੀ ਸਪੋਰਟ ਇਲੈਕਸ਼ਨ ਸਾਨੂੰ ਆਪ ਆਮ ਆਦਮੀ ਸਪੋਰਟ ਕਰਦੇ ਨੇ, ਕਿ ਨਾ ਕਹਤੇ। ਮੈਂ ਕਮਿਸ਼ਨਰ ਸਾਹਿਬ ਨੂੰ ਵੀ, ਪੁਲਿਸ ਕਮਿਸ਼ਨਰ ਨੂੰ ਵੀ ਬੇਨਤੀ ਕਰਨਾ ਚਾਹਣਾ ਹੈ ਤੇ ਕਾਲੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਵੀ।
ਇਹਨਾਂ ਨੇ ਜੀ
ਦੇਖੋ, ਜਿਹੜਾ ਤੁਸੀਂ ਧੱਕਾ ਕਰਨ ਲੱਗੇ, ਇੱਕ ਇੱਕ ਦਾ ਹਿਸਾਬ ਦਿੱਤਾ ਜਾਊਗਾ ਉਹਨਾਂ ਨੂੰ।
ਬਾਦਲ ਸਾਹਿਬ, ਇਹਨਾਂ ਨੇ ਅੱਜ ਇਹਨਾਂ ਨੇ ਪੁੱਛਿਆ ਵੀ ਆ।
ਤੁਸੀਂ ਇਹਨਾਂ ਇੰਨੇ ਬਾਹਰਲੇ ਲੋਕਾਂ ਨੂੰ, ਆ ਜਿਹੜੇ ਲੁਟੇਰੇ ਪੰਜਾਬ ਤੋਂ ਬਾਹਰ ਆਏ ਆ ਝਾੜੂ ਵਾਲੇ, ਇਹਨਾਂ ਦੀ ਗੱਲਾਂ 'ਚ ਆ ਕੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਤੰਗ ਕਰਨ ਦੇ ਲੱਗੇ ਆ। ਜਿਹੜਾ ਗਲਤ ਕੰਮ ਕਰ ਰਹੇ ਹੋ, ਤੁਹਾਨੂੰ ਵੀ ਜਵਾਬਦੇਹ ਹੋਊਗੇ। ਤੇ ਮੈਂ ਝਾੜੂ ਵਾਲਿਆਂ ਨੂੰ ਦੱਸਣਾ ਚਾਹਣਾ, ਤੁਹਾਡੇ ਤਾਂ ਇਕੱਲੇ ਰਹਿ ਗਏ ਸੱਤ ਅੱਠ ਮਹੀਨੇ। ਪੰਜਾਬ ਦੇ ਲੋਕਾਂ ਨੇ ਜਿੰਨਾ ਧੱਕਾ ਤੁਸੀਂ ਕੀਤਾ ਹੈ, ਪੰਜਾਬ ਦੇ ਲੋਕਾਂ ਨੇ ਉਹ ਅਸ਼ਰ ਕਰਨਾ ਤੁਹਾਡਾ, ਤੁਸੀਂ ਲੱਭਣੇ ਨਹੀਂ ਪੰਜਾਬ 'ਚ। ਜਿੰਨੀ ਲੁੱਟ ਖੋਹ ਹੋਈ ਜਾਂਦੀ ਹੈ, ਜਿੰਨੇ ਕਮਿਸ਼ਨ ਖਾਈ ਜਾਂਦੇ ਹੈ, ਜਿਵੇਂ ਹਰ ਚੀਜ਼ 'ਚ ਪੈਸਾ ਇਕੱਠਾ ਕਰੀ ਜਾਂਦੇ ਹੈ, ਹਰ ਚੀਜ਼ ਦਾ ਰਿਕਾਰਡ ਸਾਡੇ ਕੋਲੇ ਹੈ। ਆ ਤਾਂ ਹੁਣ ਪੰਜਾਬ ਦੀ ਜਨਤਾ ਮਨ ਬਣਾਈ ਬੈਠੀ ਹੈ ਇਹਨਾਂ ਨੂੰ ਭਜਾਉਣ ਤੇ। ਤੇ ਜਿਸ ਦਿਨ ਸਰਕਾਰ ਗਈ, ਆ ਸਾਰੇ ਅੰਦਰ ਹੋਣਗੇ। ਤੁਸੀਂ ਫਿਕਰ ਨਾ ਕਰੋ ਜੀ, ਅਸੀਂ ਤੁਹਾਡੇ ਨਾਲ ਹੈ ਜਿੱਥੇ ਵੀ ਲੋੜ ਪਈ, ਜਿੱਥੇ ਵੀ ਲੋੜ।
ਬਾਦਲ ਸਾਹਿਬ, ਇਹਨਾਂ ਨੇ ਇਹ ਪੁੱਛਿਆ ਵੀ ਆ, ਇੱਕ ਮਿੰਟ ਜੀ, ਇਹਨਾਂ ਨੇ ਪੁੱਛਿਆ ਵੀ ਅੱਜ ਐਮਟੀਵੀ ਉਹਨੂੰ ਅਫਸਰ ਨੂੰ ਪੁੱਛਿਆ ਵੀ ਆ ਵੀ ਦੱਸ ਮੈਨੂੰ ਕੋਈ ਗ- ਕੋਈ ਦੇ- ਉਹਨੇ ਗਾੜੀ ਨੂੰ ਜਵਾਬ ਕੋਈ ਨਹੀਂ ਦਿੱਤਾ।
ਹਾਂ, ਦੇਖੋ ਅਫਸਰ ਆ ਹੁਣ ਜਿਹੜੇ ਤੁਹਾਨੂੰ ਆ ਅਫਸਰ ਜਿਹੜੇ ਥੱਲੇ ਲੱਗੇ ਨਾ, ਇੱਕ ਇੱਕ ਅਫਸਰ ਜਿਹੜਾ ਬੇਇਨਸਾਫੀ ਕਰ ਰਿਹਾ ਹੈ, ਉਹਨੂੰ ਇੱਕ ਇੱਕ ਦਾ ਜਵਾਬ ਦੇਣਾ ਪੈਣਾ ਡੇਢ ਸਾਲ ਬਾਅਦ।
ਸਰ ਸਰ ਅੱਜ ਇੱਥੇ ਬਾਦਲ ਸਾਹਿਬ ਆਏ ਸੀ, ਕੀ ਸਾਰੀ ਗੱਲਬਾਤ ਹੋਈ ਤੁਹਾਡੇ ਨਾਲ?
ਦੇਖੋ, ਜਿਹੜਾ ਧੱਕਾ ਆ ਉਹਦੇ ਬਾਰੇ ਅਸੀਂ ਬਾਦਲ ਸਾਹਿਬ ਨੂੰ ਕਾਲ ਕੀਤੀ ਸੀ ਕਿ ਸਾਡੇ ਨਾਲ ਧੱਕਾ ਹੁੰਦਾ ਵਾ। ਅਸੀਂ ਸ਼ਹਿਰ ਦੇ ਕੌਂਸਲਰ ਆ, ਸਾਬਕਾ ਸੀਨੀਅਰ ਡਿਪਟੀ ਮੇਅਰ ਤੇ ਪੱਚੀ ਸਾਲ ਤੋਂ ਕੌਂਸਲ ਚੱਲੇ ਆ ਰਹੇ ਆ। ਉਹਨਾਂ ਨੇ ਸਾਡੀ ਛੋਟੇ ਜਿਹੇ ਵਰਕਰ ਦੀ ਬੇਨਤੀ ਸਵੀਕਾਰ ਕਰ ਆਪ ਮੌਕੇ ਤੇ ਆਏ ਆ। ਉਹਨਾਂ ਨੇ ਵੇਖਿਆ ਵਾ, ਉਹਨਾਂ ਨੇ ਕਿਹਾ ਮੈਂ ਹੁਣ ਕਮਿਸ਼ਨਰ ਸਾਹਿਬ ਨਾਲ ਗੱਲ ਕਰਾਂਗਾ, ਪੁਲਿਸ ਕਮਿਸ਼ਨਰ ਸਾਹਿਬ ਨਾਲ ਵੀ ਤੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨਾਲ ਵੀ। ਤੇ ਆਪਾਂ ਬਾਦਲ ਸਾਹਿਬ ਨਾਲ ਗੱਲ ਰੱਖਤੀ ਆ, ਬਾਕੀ ਉਹਨਾਂ ਪਾਰਟੀ ਪ੍ਰਧਾਨ ਆ, ਉਹ ਆਪੇ ਕਰਨਗੇ। ਸਾਡੀ ਉਹਨਾਂ ਤੱਕ ਪਹੁੰਚ ਸੀ, ਅਸੀਂ ਆਪਣੀ ਰਿਕੁਐਸਟ ਉਹਨਾਂ ਨੂੰ ਦੇ ਦਿੱਤੀ ਆ ਜੀ।
ਸਰ, ਜਿਹੜੀ ਉਹ ਪਾਣੀ ਦੀ ਟੂਟੀ ਦੀ ਵੀ ਇੱਧਰ ਇੱਕ ਗੱਲ ਖੁੱਲੀ ਸੀ ਕਿ ਕੱਲ ਉਹ ਵੀ ਤੋੜੀ ਗਈ ਹੈ, ਉਹਦੇ ਉੱਤੇ ਉਹਨਾਂ ਦਾ ਕੀ ਕਹਿਣਾ?
ਵੇਖੋ ਜੀ, ਚੌਦਾਂ ਸਾਲ ਹੋ ਗਏ ਇੱਥੇ ਪਿਆਊ ਬਣਿਆ ਸੀ, ਸੰਤ ਬਾਬਾ ਭੂਰੀ ਵਾਲਾ ਨਾਲ ਉਦਘਾਟਨ ਕੀਤਾ ਗਿਆ ਸੀ। ਭਾਈ ਕਨ੍ਹਈਆ ਜੀ ਮਿਸ਼ਨ ਸੁਸਾਇਟੀ ਦੇ ਸਹਿਯੋਗ ਨਾਲ ਚਲਾਇਆ ਜਾ ਰਹੀ ਸੀ। ਉਹਦੇ ਤੇ ਬਿਜਲੀ ਦਾ ਮੀਟਰ ਵੀ ਲੱਗਾ ਹੋਇਆ ਵਾ, ਜਿਹਦਾ ਬਕਾਇਦਾ ਬਿੱਲ ਜਾ ਰਿਹਾ, ਪਾਣੀ ਦਾ ਮੀਟਰ ਵੀ ਲੱਗਾ ਹੋਇਆ, ਸੀਵਰੇਜ ਦਾ ਮੀਟਰ ਵੀ ਲੱਗਾ ਹੋਇਆ, ਸਾਰਾ ਕੁਝ ਲੱਗਾ, ਬੜੀ ਪੁਰਾਣੀ ਚੌਦਾਂ ਸਾਲ ਤੋਂ ਆ।
ਅਸੀਂ ਰਿਕੁਐਸਟ ਵੀ ਕੀਤੀ, ਪਰ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੇ ਨਹੀਂ ਮੰਨੀ, ਉਹਨੂੰ ਤੋੜਤਾ ਗਿਆ ਵਾ। ਹੁਣ ਅਸੀਂ ਉਹ ਬਾਦਲ ਸਾਹਿਬ ਦੇ ਧਿਆਨ 'ਚ ਲਿਆਂਦੀ ਆ, ਕੋਸ਼ਿਸ਼ ਕਰਾਂਗੇ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਦੇ ਧਿਆਨ 'ਚ ਲਿਆਵਾਂਗੇ ਕਿ ਵੇਖੋ, ਇਹ ਦਿੱਲੀ ਵਾਲੀ ਕੰਮ ਰਿਪੀਟ ਕੀਤਾ ਗਿਆ। ਪਹਿਲਾਂ ਦਿੱਲੀ ਪਿਆਊ ਤੋੜਿਆ ਗਿਆ, ਹੁਣ ਇੱਥੇ ਤੋੜਿਆ ਗਿਆ। ਅਸੀਂ ਆਪਣੀ ਜਥੇਦਾਰ ਸਾਹਿਬ ਤੇ ਬਾਦਲ ਸਾਹਿਬ ਨੂੰ ਰਿਕੁਐਸਟ ਦੇ ਦਾਂਗੇ, ਬਾਕੀ ਉਹ ਪੰਥ ਦੇ ਨੁਮਾਇੰਦੇ ਆ, ਉਹ ਆਪਣੇ ਹਿਸਾਬ ਨਾਲ ਕਰਨਗੇ।
ਸਰ, ਤੁਹਾਨੂੰ ਕੀ ਲੱਗ ਰਿਹਾ ਕਿ ਸਿਰਫ ਤੁਹਾਡੇ ਲਈ ਇੱਥੇ ਕਿਉਂ ਇੰਜ ਕੀਤਾ ਗਿਆ? ਤੁਹਾਡੇ ਇੱਕ ਕਿਤੇ ਹੋਰ ਵੀ ਕੁਝ ਹੋਟਲਸ ਵੀ ਨੇ ਜਿਨ੍ਹਾਂ ਦੇ ਕਿ ਪੈਕਿੰਗ ਨਜਾਇਜ਼ ਉਸਾਰੀ ਹੈ, ਉਹਨਾਂ ਬਾਰੇ ਕੀ ਕਹਿਣਾ?
ਇਹ ਹੁਣ ਭਾਜੀ ਉਹਦੇ ਮਨ 'ਚ ਕੀ ਹੈਗਾ ਵਾ ਅਫਸਰਾਂ ਦੇ ਜਾਂ ਮੇਅਰ ਸਾਹਿਬ ਦੇ, ਉਹ ਦੱਸ ਸਕਦੇ ਆ, ਅਸੀਂ ਕੀ ਦੱਸ ਸਕਦੇ ਆ। ਅਸੀਂ ਉਹਨਾਂ ਆਪਣਾ ਪੱਖ ਵੀ ਦੇ ਕੇ ਆਏ, ਲੈਟਰ ਵੀ ਦੇ ਕੇ ਆਏ ਸੀ, ਪਰ ਉਹਨਾਂ ਨੇ ਸਾਡੀ ਲੈਟਰ ਦੇ ਵੀ ਤੇ ਸਾਡੀ ਰਿਕੁਐਸਟ ਤੇ ਗੌਰ ਨਹੀਂ ਕੀਤਾ ਤੇ ਧੱਕਾ ਕਰਤਾ।
ਸਰ, ਜਿੱਦਾਂ ਕਿ ਤੁਹਾਡੇ ਫਾਦਰ ਮੌਜੂਦਾ ਕਾਉਂਸਲਰ ਵੀ ਨੇ, ਤੇ ਲੱਗਦਾ ਹੈ ਕਿ ਕਿਧਰੇ ਨਾ ਕਿਧਰੇ ਆਪੋਜੀਸ਼ਨ ਦਾ ਵੀ ਹੱਥ ਹੋ ਸਕਦਾ ਹੈ ਇਸ ਚੀਜ਼ 'ਚ?
ਅਸੀਂ ਮੇਅਰ ਆਪੋਜੀਸ਼ਨ ਦੇ ਹੀ ਆ ਜੀ, ਜਿਹੜੇ ਆਪਣੇ ਮੋਤੀ ਭਾਟੀਆ ਜੀ, ਤੇ ਉਹ- ਉਹਨਾਂ ਦੇ ਹੱਥ ਆ ਜੀ, ਹੋਰ ਕਿਹਦਾ ਹੋਣਾ ਜੀ।
ਠੀਕ। ਹਾਂਜੀ ਸਰ, ਅੱਜ ਇੱਥੇ ਬਾਦਲ ਸਾਹਿਬ ਪਹੁੰਚੇ ਸਨ, ਕੀ ਤੁਹਾਨੂੰ ਆਸ਼ਵਾਸਨ ਮਿਲਿਆ ਉਹਨਾਂ ਵੱਲੋਂ?
ਮੈਨੂੰ ਉਹਨਾਂ ਨੂੰ ਆਸ਼ਵਾਸਨ ਇਹ ਮਿਲਿਆ ਵੀ ਤੇਰੇ ਨਾਲ ਧੱਕਾ ਨਹੀਂ ਹੁੰਦਾ। ਮੈਂ ਥੋੜਾ ਜਿਹਾ ਬਿਜ਼ੀ ਹਾਂ ਇਲੈਕਸ਼ਨ ਦੇ ਵਿੱਚ ਤਰਨਤਾਰਨ ਵਾਲੀ 'ਚ, ਤੇ ਉਹਦੇ ਵਿੱਚ ਟਾਈਮ ਕੱਢ ਕੇ ਮੈਂ ਤੇਰੀ ਮਦਦ ਤੇ ਆ, ਜਿੱਥੇ ਲੋੜ ਪਈ ਮੈਨੂੰ ਫੋਨ ਕਰੀ, ਮੈਂ ਆਵਾਂਗਾ। ਬਾਕੀ ਉਹਨਾਂ ਨੇ ਪੁਲਿਸ ਨੂੰ ਵੀ ਚੇਤਾਵਨੀ ਦਿੱਤੀ ਆ ਤੇ ਕਾਰਪੋਰੇਸ਼ਨ ਨੂੰ ਵੀ ਵੀ ਤੁਹਾਡੇ ਜੋ ਤੁਸੀਂ ਕਰਨ ਦੇ ਜੋ ਮਾੜਾ, ਇਹਦੇ ਇਲਜ਼ਾਮ ਜਿਹੜੇ ਜਿਹੜੇ ਜੋ ਵੀ ਤੁਸੀਂ ਕਰ ਰਹੇ ਜੋ ਚੰਗਾ ਨਹੀਂ ਕਰਨ ਦੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਬਦਲਦੀਆਂ ਰਹਿੰਦੀਆਂ ਔਰ ਤੁਹਾਡੇ ਕੋਲ ਇੱਕ ਇੱਕ ਹਿਸਾਬ ਲਿਆ ਜਾਏਗਾ ਇਹਦਾ। ਇਹੋ ਮੈਨੂੰ ਵਿਸ਼ਵਾਸ ਦਵਾ ਕੇ ਗਏ ਆ ਉਹ।
ਸਰ, ਤੁਸੀਂ ਹੁਣ ਮੌਜੂਦਾ ਕਾਉਂਸਲਰ ਹੋ, ਜੋ ਕੱਲ ਤੁਹਾਡੇ ਨਾਲ ਕੀਤਾ ਗਿਆ, ਤੁਹਾਨੂੰ ਲੱਗ ਰਿਹਾ ਕਿਧਰੇ ਨਾ ਕਿਧਰੇ ਆਪੋਜੀਸ਼ਨ ਦਾ ਵੀ ਹੱਥ ਹੋ ਸਕਦਾ ਹੈ?
ਚਲੋ ਹੋ ਹੀ ਸਕਦਾ। ਮੈਂ ਇਹਦੇ ਬਾਰੇ ਡਾਇਰੈਕਟਲੀ ਮੇਅਰ ਨੂੰ ਜ਼ਿੰਮੇਵਾਰ ਠਹਿਰਾਉਣਾ, ਕਿਉਂ ਮੇਅਰ ਜਿਹੜਾ ਕਾਉਂਸਲਰਾਂ ਦਾ ਹੈੱਡ ਮੇਅਰ ਹੁੰਦਾ ਔਰ ਮੇਅਰ ਦਾ ਰੋਲ ਆ ਸਾਰਾ। ਜੋ ਮੇਰੇ ਕੋਲ ਕਮਿਸ਼ਨਰ ਸਾਹਿਬ ਵੀ ਕਹਿ ਰਹੇ ਮੈਨੂੰ ਨਹੀਂ ਪਤਾ, ਐਮਪੀ ਵੀ ਕਹਿ ਰਿਹਾ ਮੈਨੂੰ ਨਹੀਂ ਪਤਾ। ਅੱਜ ਵੀ ਮੈਂ ਉਹਨਾਂ ਕੋਲ ਬਹਿ ਕੇ ਆ ਗਿਆ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ। ਹੁਣ ਦੱਸੋ ਕਿਹਨੂੰ ਪੁੱਛੀਏ ਜਾ ਕੇ?
ਕੱਲ ਹਜੇ ਤੱਕ ਹਾਊਸ ਦੀ ਮੀਟਿੰਗ ਨਹੀਂ ਰੱਖੀ ਗਈ, ਕਦੋਂ ਮੀਟਿੰਗ ਪੂਰੀ ਹੋਈ?
ਅੱਠ ਨੌ ਮਹੀਨੇ ਹੋ ਗਏ ਆ, ਸਾਨੂੰ ਨਹੀਂ ਸਮਝ ਲੱਗਦੀ ਵੀ ਕਿਹੋ ਜੀ ਕਾਰਪੋਰੇਸ਼ਨ ਬਣਾਈ ਆ, ਕਿਹੋ ਜਿਹਾ ਮੇਅਰ ਬਣਾਇਆ ਵਾ। ਉਹ ਕਮ ਸੇ ਕਮ ਮੀਟਿੰਗ ਤੇ ਕਰੇ, ਮੀਟਿੰਗ ਕਰੇ ਹੀ ਕੋਈ ਪੁੱਛਣ ਵਾਲੇ ਬਣੀਏ। ਨਾ ਮੀਟਿੰਗ ਹੋਵੇ, ਨਾ ਕੋਈ ਸਵਾਲ ਕਰੇ। ਗੋਡਾ ਗੋਡੇ ਕੂੜਾ ਭਰਿਆ ਪਿਆ। ਦੀਵਾਲੀ ਦੀ ਗਿਫਟ ਕੀ ਦੇਣੇ ਆ? ਕੂੜੇ ਦਾ ਗਿਫਟ ਦੇਣਾ ਸੀ ਅੰਮ੍ਰਿਤਸਰ ਵਾਸੀਆਂ ਨੂੰ।
ਕੱਲ ਤੁਸੀਂ ਕਾਰਪੋਰੇਸ਼ਨ ਆਪਣਾ ਉਹਨਾਂ ਨੂੰ ਮਿਲੇ ਜੀ, ਕਮਿਸ਼ਨਰ ਸਾਹਿਬ ਨੂੰ, ਉਹਨਾਂ ਨੇ ਤੁਹਾਨੂੰ ਕੋਈ ਆਸ਼ਵਾਸਨ ਦਿੱਤਾ ਸੀਗਾ?
ਉਹਨਾਂ ਕਿਹਾ ਸੀ ਮੈਂ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਉਹ ਬੰਦਾ ਸਸਪੈਂਡ ਵੀ ਕਰਾਂਗਾ ਔਰ ਤੁਹਾਡਾ ਮੁਆਵਜ਼ਾ ਵੀ ਤੁਹਾਨੂੰ ਦਵਾਵਾਂਗਾ ਜੋ ਤੁਹਾਡਾ ਨੁਕਸਾਨ ਹੋਇਆ ਉਸ ਅਫਸਰ ਕੋਲੋਂ, ਜੇਕਰ ਬਿਲਡਿੰਗ ਪੁਰਾਣੀ ਹੋਈ। ਤੇ ਮੈਂ ਕਿਹਾ ਆਪਣੇ ਆਰਕੀਟੈਕਟ ਨੂੰ ਭੇਜ ਦਿਓ, ਮਸਾਲਾ ਚੈੱਕ ਕਰ ਲੇ, ਇੱਟਾਂ ਚੈੱਕ ਕਰ ਲੇ, ਸਾਰਾ ਕੁਝ ਸਾਹਮਣੇ ਆ ਜਾਏਗਾ। ਮੈਂ ਕਿਹਾ ਅਗਰ ਪੰਜੀ ਸਾਲ ਹੀ ਪੁਰਾਣੀ ਹੋ ਗਈ ਤਾਂ ਵੀ ਮੈਂ ਕਵਾਂਗਾ। ਸੋਲਾਂ ਸਾਲ ਤੇ ਮੈਨੂੰ ਪ੍ਰਾਪਰਟੀ ਟੈਕਸ ਭਰਦੇ ਨੂੰ ਹੋ ਗਿਆ ਬਿਲਡਿੰਗ ਦਾ, ਪੱਚੀ ਸਾਲ ਤੋਂ ਮੇਰਾ ਕਨੈਕਸ਼ਨ ਚੱਲ ਰਿਹਾ ਪਾਣੀ ਦਾ, ਬਿਜਲੀ ਦਾ, ਤੇ ਨਵੀਂ ਕਿਸ ਤਰ੍ਹਾਂ ਹੁੰਦੀ ਤੇ ਪੁਰਾਣੀ ਕਿਸ ਤਰ੍ਹਾਂ ਹੁੰਦੀ, ਤੁਸੀਂ ਸਿਆਣੇ ਚੋਂ।
ਤੇ ਇੱਕ ਕੌਂਸਲਰ ਨਾਲ।
ਮਾਮਲੇ 'ਚ ਕੋਈ ਪ੍ਰਤੀਕਿਰਿਆ ਨਹੀਂ ਕੀਤੀ ਗਈ?
ਕੁਛ ਨਹੀਂ, ਕੋਈ ਆਂਦੇ ਮੈਨੂੰ ਪਤਾ ਹੀ ਨਹੀਂ।
ਸਰ, ਇੱਕ ਕੌਂਸਲਰ ਦੇ ਨਾਲ ਧੱਕਾ ਕੀਤਾ, ਆਮ ਲੋਕਾਂ ਦਾ ਕੀ ਬਣੂਗਾ?
ਮੈਂ ਤਾਂ ਕਹਿ ਰਿਹਾ ਵੀ ਸਾਡੇ ਨਾਲ ਇਹ ਹਾਲ ਆ, ਆਮ ਜਨਤਾ ਨੂੰ ਇਹ ਲਟੇਰੇ ਬੈਠੇ ਲਟੇਰੇ ਲੁੱਟਣ ਡਏ ਨੇ, ਹੋਰ ਕੀ ਆ। ਸਾਰਾ ਸ਼ਹਿਰ ਐਸੇ ਪੰਦਰਾਂ ਸੋਲਾਂ ਹੋਟਲ ਬਣ ਰਹੇ ਨੇ, ਉਹਨਾਂ ਕੋਲ ਪੈਸੇ ਲੈਣ ਦੇ ਨੇ ਦੜਾ ਦੜ, ਹੋਰ ਇਹਨਾਂ ਕੀ ਕਰਨਾ। ਜੋ ਮੈਨੂੰ ਪਤਾ ਲੱਗਾ ਲੋਕਾਂ ਕੋਲ ਵੀ ਬੜੀ ਲੁੱਟ ਪਈ ਆ।
ਸਰ, ਕੱਲ੍ਹ ਜਦੋਂ ਤੁਸੀਂ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਕੋਲ ਗਏ ਸੀ, ਪਹਿਲੇ ਤਾਂ ਤੁਹਾਡੇ ਵੱਲੋਂ ਉੱਥੇ ਧਰਨਾ ਵੀ ਲਗਾਇਆ ਗਿਆ।
ਐਮਟੀ ਵਿਭਾਗ ਬਿਲਕੁਲ ਲਗਾਇਆ ਗਿਆ। ਇਹ ਟਾਈਮ ਨਹੀਂ ਸੀ ਦੇ ਰਿਹਾ ਮਿਲਣ ਦਾ, ਪੌਣਾ ਘੰਟਾ ਬਾਹਰ ਅਸੀਂ ਇੰਤਜ਼ਾਰ ਕੀਤੀ ਆ। ਇਹ ਕਦੀ ਆਉਣੇ ਆ, ਮੀਟਿੰਗ ਹੋ ਰਹੀ ਆ, ਆਹ ਹੋ ਰਿਹਾ, ਸਭ ਝੂਠ ਸੀ। ਉਸ ਤੋਂ ਬਾਅਦ ਟਾਈਮ ਦਿੱਤਾ, ਜੋ ਜੋ ਉਹਨਾਂ ਕਿਹਾ ਤੁਹਾਨੂੰ ਦੱਸ ਦਿੱਤਾ। ਅੱਜ ਜਿਹੜੇ ਗਏ ਆ, ਅੱਜ ਵੀ ਉਹ ਹਾਲ ਸੀ, ਮੀਟਿੰਗ ਹੋ ਰਹੀ ਆ ਜੀ, ਮੀਟਿੰਗ ਹੋ ਰਹੀ ਆ ਜੀ। ਫਿਰ ਮੈਂ ਐਮਟੀਪੀ ਨਰਿੰਦਰ ਸ਼ਰਮੇ ਕੋ ਗਿਆ, ਉਹ ਆਂਦਾ ਮੇਰੀ ਨੌਲੇਜ ਨਹੀਂ, ਮੈਨੂੰ ਕੋਈ ਕਿਸੇ ਗੱਲ ਦਾ ਨਹੀਂ ਪਤਾ, ਤੁਸੀਂ ਕਮਿਸ਼ਨਰ ਸਾਹਿਬ ਨੂੰ ਪੁੱਛੋ। ਹੁਣ ਕਿਹਦੇ ਕੋਲ ਪੁੱਛੀਏ, ਤੁਸੀਂ ਦੱਸੋ।
ਉਹਨਾਂ ਨੇ ਬਾਹਰ ਦਫ਼ਤਰ ਦੇ ਬਾਹਰ ਕਮਿਸ਼ਨਰ ਸਾਹਿਬ ਨੇ ਲਿਖ ਕੇ ਲਾਇਆ ਕਿ ਇੱਕ ਵਜੇ ਤੱਕ ਪਬਲਿਕ ਡੀਲਿੰਗ ਹੋਏਗੀ, ਪਰ ਪਬਲਿਕ ਡੀਲਿੰਗ ਦੀ ਜਗ੍ਹਾ ਤੇ ਮੀਟਿੰਗ ਹੀ ਹੁੰਦੀ ਰਹਿੰਦੀ।
ਸਭ ਝੂਠ। ਕਿਸੇ ਪਬਲਿਕ ਨੂੰ ਵਿਚਾਰੇ ਨੂੰ, ਸਾਡੇ ਵਰਗਿਆਂ ਨੂੰ ਨਿਆਂ ਨਹੀਂ ਮਿਲਦਾ, ਲੋਕਾਂ ਦੇ ਚੁਣੇ ਨੁਮਾਇੰਦਿਆਂ ਨੂੰ, ਪਬਲਿਕ ਨੂੰ ਨਿਆਂ ਕੀ ਮਿਲਣਾ ਉੱਥੇ। ਸਭ ਮੀਟਿੰਗਾਂ ਠੱਗਣ ਦਾ ਸਾਧਨ ਬਣਾਉਣ ਦੇ, ਲੁੱਟ ਕਿਸ ਤਰ੍ਹਾਂ ਪਾਉਣੀ ਆ, ਕਿਸ ਤਰ੍ਹਾਂ ਲੋਕਾਂ ਨੂੰ ਠੱਗਣਾ, ਬਸ ਇੰਨੀ ਗੱਲ, ਹੋਰ ਕੋਈ ਗੱਲ ਨਹੀਂ। ਬੁਰੇ ਹਾਲ ਆ, ਤੁਸੀਂ ਵੇਖ ਰਹੇ ਹੋ ਸ਼ਹਿਰ ਦਾ ਹਾਲ ਕੀ ਆ, ਕੂੜਾ ਥਾਂ ਥਾਂ ਤੇ ਪਿਆ, ਬੁਰੇ ਹਾਲ ਆ। ਇਹਨਾਂ ਜਿਹੜੀ ਪਾਸ ਕੋਈ ਵੀ ਪਾਰਟੀ, ਮੈਂ ਕਹਿੰਦਾ ਗੁਰੂ ਰਾਮਦਾਸ ਦੀ ਨਗਰੀ ਦੀਵਾਲੀ ਦਿਨ ਤੇ ਆਈ ਆ, ਕੂੜਾ ਨਹੀਂ ਚੁਕਾ ਸਕਦੀ, ਉਹਨੇ ਹੋਰ ਕੀ ਕਰਨਾ।
ਸਰ, ਤੁਹਾਨੂੰ ਇੰਨਾ ਮਤਲਬ ਹੋ ਗਿਆ ਦੋ ਤਿੰਨ ਦਿਨ, ਆਪਾਂ ਕਹਿ ਸਕਦੇ ਹਾਂ ਤੁਸੀਂ ਧੱਕੇ ਖਾ ਰਹੇ ਹੋ ਕਾਰਪੋਰੇਸ਼ਨ ਦੇ ਵੀ, ਇੰਨਾ ਤੁਸੀਂ ਖੇਚਲ ਹੋ ਰਹੇ ਹੋ, ਜੇ ਹਾਲੇ ਵੀ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅੱਗੇ ਕੀ ਕਦਮ?
ਬਿਲਕੁਲ ਧੱਕੇ ਖਾ ਰਿਹਾ, ਕੋਈ ਨਿਆਂ ਨਹੀਂ। ਨਹੀਂ ਕਰਨਗੇ ਤੇ ਫਿਰ ਮੈਂ ਕੁਝ ਨਾ ਕੁਝ ਨਾਲ ਲੈ ਕੇ ਸੌ ਦੋ ਸੌ ਸਾਥੀ ਉੱਥੇ ਧਰਨਾ ਦਿਆਂਗਾ ਕਾਰਪੋਰੇਸ਼ਨ ਦੇ ਵਿੱਚ ਵੀ ਮੈਨੂੰ ਜਵਾਬ ਦਿਓ ਵੀ ਮੈਨੂੰ ਕਿਉਂ ਢਾਇਆ ਤੇ ਕਾਰਨ ਕੀ ਸੀ, ਇੰਨੀ ਪੁਰਾਣੀ ਬਿਲਡਿੰਗ ਢਾਉਣ ਦਾ ਕਾਰਨ ਕੀ ਸੀ।